ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ, ਠੀਕ ਹੋ? ਚਲੋ ਜੀ, ਠੀਕ ਹੀ ਚਾਹੀਦੀ ਆ ਸਾਰੇ, ਠੀਕ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਸਪੋਰਟ ਕਰਦੀਆਂ ਆਪਾਂ ਨੂੰ ਤੇ ਆਪਣੀ ਵੀਡੀਓ ਨੂੰ ਵਾਚ ਕਰਦੀਆਂ, ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਆ। ਤੇ ਅੱਜ ਫੇਰ ਆਪਾਂ ਤੁਹਾਡੇ ਵਾਸਤੇ ਛੋਟੀ ਜਿਹੀ ਰੈਮਡੀ ਲੈ ਕੇ ਆਏ। ਇੰਨੀ ਕੁ ਕਮਾਲ ਦੀ ਰੈਮਡੀ ਹੈ ਨਾ, ਤੁਸੀਂ ਹੈਰਾਨ ਮੰਨੋਗੇ ਉਸ ਚੀਜ਼ ਨੂੰ। ਇੱਕ ਮਿੰਟ, ਆਪਾਂ ਕੈਮਰਾ ਸਹੀ ਕਰ ਲਈਏ। ਬਹੁਤ ਜ਼ਿਆਦਾ ਮਤਲਬ ਵਧੀਆ, ਇੱਕ night cream ਵੀ ਆ ਤੇ ਨਾਈਟ ਮਸਾਜ ਵੀ ਆ। ਜੇ ਉਹ ਕਰੋਗੇ, ਤੁਹਾਡੀ ਸਕਿਨ ਆ ਜਿਹੜੀ ਸਮੇਂ ਤੋਂ ਪਹਿਲਾਂ ਜਿਹੜੀ ਬੁੱਢੀ ਹੋਣੀ ਸ਼ੁਰੂ ਹੋ ਗਈ ਆ, ਉਮਰ ਤੋਂ ਪਹਿਲਾਂ ਜਿਹੜਾ ਤੁਹਾਡਾ ਚਿਹਰਾ ਜਿਹੜਾ ਢਿਲਕਣਾ ਸ਼ੁਰੂ ਹੋ ਗਿਆ, ਉਸ ਚੀਜ਼ ਦਾ ਤਾਂ ਉਹ ਹੱਲ ਪੱਕਾ ਹੀ ਆ। ਬਾਕੀ ਜੇ ਕਿਸੇ ਵੀ ਤਰ੍ਹਾਂ ਦੇ ਕੋਈ ਦਾਗ ਆ, ਕਿਸੇ ਵੀ ਕੋਈ ਸੱਟ ਦੇ ਦਾਗ ਆ ਜਾਂ ਕੋਈ ਵੀ ਕਿਸੇ ਵੀ ਪਿੰਪਲ ਦਾ ਦਾਗ ਪਿਆ ਹੋਇਆ, ਉਹ ਵੀ ਤੁਹਾਡਾ ਜਿਹੜਾ ਕਿ ਉਹਦੇ ਨਾਲ ਰਿਮੂਵ ਹੋ ਜਾਊਗਾ। ਇੱਕ ਆਪਾਂ ਅੱਜ ਕਰੀਮ ਬਣਾਵਾਂਗੇ ਥੋੜ੍ਹੀ ਜਿਹੀ, ਤੇ ਘਰੇ ਆਪਣੇ ਤਕਰੀਬਨ ਤਾਂ ਉਹ ਸਮਾਨ ਹੋਊਗਾ ਹੀ, ਜੇ ਨਾ ਵੀ ਹੋਇਆ ਤਾਂ ਸੌਖਾ ਈਜ਼ਲੀ ਮਿਲ ਜੂ। ਵੈਸੇ ਮੇਰੀਆਂ ਭੈਣਾਂ ਸਾਰੀਆਂ ਕੋਲੇ ਉਹ ਚੀਜ਼ਾਂ ਹੋਣਗੀਆਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਣੇ ਘਰ ਵਿੱਚ ਆਪਣੀਆਂ ਭੈਣਾਂ ਕੋਲੇ ਹੋਣਗੀਆਂ, ਕਿਉਂਕਿ ਇਹ ਬਿਊਟੀ ਨਾਲ ਰਿਲੇਟਡ ਆ ਸਾਰੀਆਂ ਚੀਜ਼ਾਂ। ਉਹਨਾਂ ਤੇ ਆਪਣੀਆਂ ਬਹੁਤ ਪਹਿਲਾਂ ਵੀਡੀਓ ਆਪਣੀਆਂ ਉਹ ਚੀਜ਼ਾਂ ਜਿਹੜੀਆਂ ਯੂਜ਼ ਹੁੰਦੀਆਂ ਬਹੁਤ ਸਾਰੇ ਆਪਣੀ ਹੋਮ ਰੈਮਡੀ ਦੇ ਵਿੱਚ, ਇਸ ਕਰਕੇ ਸਾਰੀਆਂ ਭੈਣਾਂ ਨੇ ਲਈ ਰੱਖੀਆਂ ਹੋਣਗੀਆਂ ਪਹਿਲਾਂ, ਠੀਕ ਆ। ਤੇ ਸਭ ਤੋਂ ਪਹਿਲਾਂ ਤਾਂ ਉਹਦੇ ਵਾਸਤੇ ਚਾਹੀਦਾ ਆਪਾਂ ਨੂੰ ਆਹ ਵਾਲਾ coconut oil. ਤਕਰੀਬਨ ਸਾਰੀਆਂ ਭੈਣਾਂ ਕੋਲੇ ਹੋਊਗਾ ਹੀ, ਕੋਈ ਤਾਂ ਕੋਈ ਭੈਣ ਐਵੇਂ ਦੀ ਹੋਊਗੀ ਜਿਹੜੀ ਕੋਲ ਨਾ ਹੋਊਗਾ, ਕਿਉਂਕਿ ਇਹ ਇੰਨੀ ਕੁ ਵਧੀਆ ਚੀਜ਼ ਆ ਨਾ, ਇਹ ਇੰਨਾ ਕੁ ਵਧੀਆ ਨਾ, ਤੁਹਾਨੂੰ ਪਤਾ ਹੀ ਆ ਵੀ ਇਹਦੇ 'ਚ ਕਿੰਨੀਆਂ ਜ਼ਿਆਦਾ ਗੁੱਡ ਪ੍ਰੋਪਰਟੀਜ਼। ਤੇ ਇਹ ਮਤਲਬ ਫੇਸ ਲਈ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ ਹੀ ਹੈਗਾ, ਬਾਕੀ ਆਪਣੇ ਵਾਲਾਂ ਲਈ ਵੀ ਬਹੁਤ ਵਧੀਆ ਹੈਗਾ, ਠੀਕ ਆ। ਤੇ ਆਪਣੇ ਕੋਲੇ ਹੈਗਾ ਇਹ ਬਜਾਜ ਦਾ, ਤੇ ਤੁਸੀਂ ਜਿਹੜੀ ਵੀ ਕੰਪਨੀ ਦਾ ਯੂਜ਼ ਕਰਦੇ ਹੋ ਤੁਸੀਂ ਉਹੀ ਕਰ ਸਕਦੇ ਹੋ, ਠੀਕ ਆ। ਤੇ ਇਹ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਚਮਚ ਡੇਢ ਚਮਚ ਚਾਹੀਦਾ, ਠੀਕ ਆ। ਤੇ ਉਸ ਤੋਂ ਬਾਅਦ ਇੱਕ ਚਾਹੀਦੀ ਆਪਾਂ ਨੂੰ ਕੰਚ ਦੀ ਸ਼ੀਸ਼ੀ। ਆਪਣੇ ਕੋਲੇ ਆਹ ਵਾਲੀ ਆ, ਦੇਖ ਲਓ, ਕੌਫੀ ਵਾਲੀ ਵਿਹਲੀ ਹੋਈ ਵੀ, ਤੁਹਾਡੇ ਕੋਲੇ ਕੋਈ ਵੀ ਕੰਚ ਦੀ ਹੈ। ਚਾਹੀਦੀ ਆਪਾਂ ਨੂੰ ਕੰਚ ਦੀ ਆ, ਕਿਉਂਕਿ ਇਹ ਪਲਾਸਟਿਕ ਦੀ ਜਾਂ ਆਪਾਂ ਇਹ ਚੀਜ਼ ਆ ਜਿਹੜੀ ਅੱਜ ਬਣਾਵਾਂਗੇ ਨਹੀਂ ਬਣਾਉਣੀਗੀ, ਕਿਉਂਕਿ ਆਪਾਂ ਇਹਨੂੰ 1 ਵੀਕ ਵਾਸਤੇ ਸਟੋਰ ਕਰਕੇ ਰੱਖਣਾ ਦਾ। ਜੇ ਡੇਲੀ ਰੂਟੀਨ 'ਚ ਬਣਾਉਣੀ ਤੁਸੀਂ, ਫਿਰ ਉਹ ਤੁਹਾਨੂੰ ਹਿਸਾਬ ਕਿਤਾਬ ਜਾਂ ਪਤਾ ਨਹੀਂ ਲੱਗਣਾਗਾ, ਕਿਉਂਕਿ ਫਿਰ ਉਹ ਆਪਾਂ ਨੂੰ ਡੇਲੀ ਰੂਟੀਨ 'ਚ ਬਣਾਉਣ ਦਾ ਇੱਕ ਤਾਂ ਆਪਾਂ ਨੂੰ ਘੋਲ ਹੀ ਹੋ ਜਾਂਦੀ ਵੀ ਡੇਲੀ ਕਿਵੇਂ ਬਣਾਉਣਾ। ਹਫ਼ਤੇ ਕੁ ਦਾ ਜੇ ਆਪਾਂ ਬਣਾ ਕੇ ਰੱਖਾਂਗੇ, ਹਫ਼ਤਾ ਵਧੀਆ ਚੱਲੀ ਜਾਊ, ਹਫ਼ਤੇ ਬਾਅਦ ਫਿਰ ਬਣਾ ਲਓ ਤੁਸੀਂ, ਠੀਕ। ਕਿਉਂਕਿ ਆਪਾਂ ਇਹਨੂੰ ਡੇਲੀ ਰੂਟੀਨ 'ਚ ਨਾਈਟ ਨੂੰ ਯੂਜ਼ ਕਰਨਾ। ਤੁਸੀਂ ਡੇ ਨੂੰ ਵੀ ਕਰ ਸਕਦੇ ਆ, ਪਰ ਨਾਈਟ ਦਾ ਜਿਹੜਾ ਰਿਜ਼ਲਟ ਹੋਊਗਾ ਉਹ ਤਾਂ ਫਿਰ ਕਮਾਲ ਦਾ ਹੀ ਹੋਊਗਾ, ਠੀਕ ਆ। ਤੇ ਆਪਾਂ ਨੂੰ ਆਹ ਕੰਚ ਦੀ ਸ਼ੀਸ਼ੀ ਚਾਹੀਦੀ। ਆਪਣੇ ਕੋਲ ਤਾਂ ਐਡੀ ਕੁ ਹੈਗੀ, ਤੁਹਾਡੇ ਕੋਲ ਇਦੂੰ ਛੋਟੀ ਆ, ਇਦੂੰ ਵੱਡੀ ਆ, ਜਿਹੜੀ ਵੀ ਹੈਗੀ ਤੁਸੀਂ ਲੈ ਸਕਦੇ ਹੋ, ਠੀਕ ਆ।
ਠੀਕ ਆ। ਇੱਕ ਤਾਂ ਆਪਾਂ ਨੂੰ ਆ ਕੰਚ ਦੀ ਸ਼ੀਸ਼ੀ ਚਾਹੀਦੀ ਆ, ਦੂਸਰਾ ਆਪਾਂ ਨੂੰ ਇਹ ਨਾਰੀਅਲ ਦਾ ਤੇਲ ਚਾਹੀਦਾ ਤੇ ਇੱਕ ਆਪਾਂ ਨੂੰ ਚਾਹੀਦੀ ਆ ਦੋ ਵਿਟਾਮਿਨ ਈ ਦੇ ਕੈਪਸੂਲ। ਤੁਹਾਡੇ ਕੋਲ ਇਹ ਮਤਲਬ ਇਹ ਤਾਂ ਤਕਰੀਬਨ ਸਾਰੀਆਂ ਭੈਣਾਂ ਕੋਲੇ ਹੋਣਗੇ ਹੀ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਭੈਣ ਐਵੇਂ ਦੀ ਹੋਊਗੀ ਜਿਹਦੇ ਕੋਲ ਇਹ ਨਾ। ਇਹ ਖਾਣ ਲਈ ਵੀ ਬਹੁਤ ਜ਼ਿਆਦਾ ਵਧੀਆ ਤੇ ਫੇਸ ਤੇ ਲਗਾਉਣ ਲਈ। ਇਹਨੂੰ ਇਕੱਲੇ ਨੂੰ ਫੇਸ ਤੇ ਘੱਟ ਯੂਜ਼ ਕਰਿਆ ਕਰੋ, ਠੀਕ ਆ। ਕਿਤੇ ਤਾਂ ਭਾਵੇਂ ਕਰ ਲਿਆ, ਨਹੀਂ ਇਕੱਲੇ ਨੂੰ ਯੂਜ਼ ਘੱਟ ਕਰਿਆ ਕਰੋ, ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਮਿਕਸ ਕਰਕੇ ਹੀ ਯੂਜ਼ ਕਰਿਆ ਕਰੋ, ਠੀਕ ਆ। ਤੇ ਇੱਕ ਆਪਾਂ ਨੂੰ ਚਾਹੀਦੀ ਸੀ ਐਲੋਵੀਰਾ ਜੈਲ, ਤੇ ਐਲੋਵੀਰਾ ਜੈਲ ਆ ਜਿਹੜੀ ਮੇਰੀ ਤਾਂ ਥੋੜ੍ਹੀ ਜਿਹੀ ਰਹਿ ਗਈ ਸੀ, ਉਹ ਮੈਂ ਇਹਦੇ 'ਚ ਕੱਢ ਕੇ ਰੱਖ ਰੱਖੀ ਸੀ ਟਿਊਬ 'ਚ, ਠੀਕ ਆ। ਉਹ ਖਤਮ ਹੋ ਗਈ ਸੀ ਕੱਲ੍ਹ, ਮਸਾਂ ਹੀ ਨੱਪ ਨੱਪ ਕੇ ਜੇ ਮੈਂ ਫਿਰ ਇਹਦੇ 'ਚ ਕੱਢ ਲਈ, ਮੈਂ ਖੁਦ 'ਚੋਂ ਨਿਕਲਦੀ ਨਹੀਂ ਸੀ, ਮੈਂ ਇਹਦੇ 'ਚ ਕੱਢ ਕੇ ਰੱਖ ਲਈ। ਤੁਸੀਂ ਉਹ ਵੈਸੇ ਮੇਰੇ ਕੋਲ ਹੈਗੀ ਹੈ ਪਤੰਜਲੀ ਦੀ ਐਲੋਵੀਰਾ, ਠੀਕ ਆ, ਤੇ ਉਹ ਮੈਂ ਟਿਊਬ ਜਿਹੀ ਸਿੱਟਤੀ ਹੁਣ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦੀ। ਬਾਕੀ ਆਪਣੇ ਘਰੇ ਵੀ ਲੱਗਾ ਹੋਇਆ, ਆਪਾਂ ਘਰ ਵਾਲੀ ਵੀ ਯੂਜ਼ ਕਰ ਲੈਣੀ ਆ। ਇਹ ਹੁਣ ਆਪਾਂ ਹਫ਼ਤੇ ਲਈ ਰੱਖਣਾ, ਇਸ ਕਰਕੇ ਆਪਾਂ ਇਹਨੂੰ ਮਤਲਬ ਇਹ ਮਾਰਕੀਟ ਵਾਲੀ ਯੂਜ਼ ਕਰ ਸਕਦੇ ਹਾਂ। ਜੇ ਡੇਲੀ ਰੂਟੀਨ 'ਚ ਕਰਨੀ ਹੈ ਤਾਂ ਤੁਸੀਂ ਘਰ ਵਾਲੀ ਕਰ ਸਕਦੇ ਹੋ, ਠੀਕ ਆ, ਘਰੋਂ ਤੋੜ ਕੇ ਜਿਹੜੀ ਆਪਾਂ ਤਿਆਰੀ ਤਿਆਰ ਕਰਦੇ ਆ। ਤੇ ਤੁਸੀਂ ਕੀ ਕਰਨਾ, ਇੱਕ ਜਿਹੜੀ ਇਹ ਆਪਣੇ ਕੋਲੇ ਕੰਚ ਦੀ ਹੈਗੀ ਆ, ਤੁਸੀਂ ਕੰਚ ਦੇ ਬਾਉਲ 'ਚ ਵੀ ਬਣਾ ਕੇ ਰੱਖ ਸਕਦੇ, ਕੋਈ ਦਿੱਕਤ ਨਹੀਂ, ਉੱਪਰੋਂ ਢੱਕ ਕੇ ਤੁਸੀਂ ਫਰਿੱਜ 'ਚ ਰੱਖ ਸਕਦੇ ਇਹਨੂੰ ਹਫ਼ਤੇ ਲਈ, ਜੇ ਸ਼ੀਸ਼ੀ ਵਗੈਰਾ ਨਹੀਂ ਹੈਗੀ। ਇੱਕ ਚਮਚ ਕੁ ਆਪਾਂ ਇਹਦੇ 'ਚ ਨਾਰੀਅਲ ਦਾ ਤੇਲ ਪਾਉਣਾ ਸਭ ਤੋਂ ਪਹਿਲਾਂ, ਠੀਕ ਆ, ਕਿਉਂਕਿ ਇਹ ਆਪਾਂ ਇੱਕ ਹਫ਼ਤੇ ਦਾ ਹੀ ਬਣਾਉਣਾ, 1 ਵੀਕ ਦਾ ਹੀ ਬਣਾਉਣਾ, ਇਸ ਕਰਕੇ ਆਪਾਂ ਨੂੰ ਇੱਕ ਚਮਚ ਹੀ ਬਹੁਤ ਆ, ਠੀਕ ਆ। ਤੇ ਲਓ ਜੀ, ਇਹਨੂੰ ਕਰ ਦਿੰਦੇ ਆਪਾਂ ਬੰਦ। ਲਓ ਜੀ, ਇਹ ਦਿਖਾ ਦਿੰਦੇ ਆਪਾਂ ਤੁਹਾਨੂੰ, ਇੰਨਾ ਸਾਰਾ ਆਪਾਂ ਪਾ ਲਿਆ, ਠੀਕ ਆ। ਤੁਸੀਂ ਆਈਡੀਆ ਜਿਹੇ ਨਾਲ ਪਾ ਲਓ, ਇਹਦੇ 'ਚ ਕੋਈ ਹੈ ਨਹੀਂਗਾ। ਤੇ ਜਿਹੜੇ ਆਪਣੇ ਕੋਲ ਦੋ ਆਹ ਵਿਟਾਮਿਨ ਈ ਦੇ ਕੈਪਸੂਲ ਆ, ਇਹ ਖਾਣ ਲਈ ਵੀ ਖਾਇਆ ਵੀ ਕਰੋ ਮਤਲਬ, ਠੀਕ ਆ। ਇਹ ਸਕਿਨ ਲਈ ਵੀ, ਸਕਿਨ ਨੂੰ ਨਾ ਟਾਈਮ ਤੋਂ ਪਹਿਲਾਂ ਜਿਹੜੀ ਸਕਿਨ ਲਟਕਣ ਲੱਗ ਜਾਂਦੀ, ਉਹਦੇ ਵਾਸਤੇ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਤੇ ਵਾਲਾਂ ਦੀ ਗਰੋਥ ਵਾਸਤੇ ਵੀ ਆਪਾਂ ਹੋਮ ਰੈਮਡੀ ਦੇ ਵਿੱਚ ਜਦੋਂ ਮੈਂ ਐਤਵਾਰ ਵਾਲਾਂ ਤੇ ਦਹੀਂ ਵਗੈਰਾ ਲਾਉਣੀ ਆ, ਜਿਵੇਂ ਵੀ ਜਿਸ ਦਿਨ ਵੀ ਸਿਰ ਨਹਾਉਣੀ ਆ ਉਸ ਦਿਨ ਵੀ ਮੈਂ ਦੋ। ਸਹਿਜ ਸਾਡੀ ਪੜ੍ਹੀ ਜਾਂਦੀ ਆ, ਇਹਦੇ ਪੇਪਰ ਆ ਜਿਹੜੇ ਸਟਾਰਟ ਆ ਹੁਣ ਮੰਡੇ ਤੋਂ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਜ਼ਿਆਦਾ ਤੁਸੀਂ ਵਾਹਵਾ ਟਾਈਮ ਇਹਨੂੰ ਮਤਲਬ ਕਿ ਮਿਕਸ ਕਰੀ ਜਾਣਾ, ਜੇ ਆਪਾਂ ਜ਼ਿਆਦਾ ਟਾਈਮ ਲੱਗੇ ਰਹੇ ਤਾਂ ਫਿਰ ਜਿਹੜੀ ਕੀ ਆ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਆ ਥੋੜ੍ਹੀ ਜਿਹੀ ਵੀ ਤੁਸੀਂ ਐਵੇਂ ਜਿਹੜੀ ਕੀ ਇਹਨੂੰ ਆਹ ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇੱਕ ਕਰੀਮ ਦੀ ਤਰ੍ਹਾਂ ਬਣ ਗਈ ਆ, ਠੀਕ ਆ। ਤੁਸੀਂ ਫਿਰ ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਜਿੰਨਾ ਭੈਣਾਂ ਦੇ ਰਿੰਕਲਸ ਆ, ਆਹ ਦੇਖੋ ਬਈ ਐਵੇਂ ਦੀ ਹੋ ਗਈ, ਇਹ ਕਰੀਮ ਵਰਗੀ ਬਣ ਗਿਆ ਇਹ, ਠੀਕ ਆ। ਹੁਣ ਤੁਸੀਂ ਕੀ ਕਰਨਾ, ਇਹਨੂੰ ਰੱਖ ਦਿੰਨੇ ਮਿੰਟ। ਤੁਸੀਂ ਕੀ ਕਰਨਾ, ਤੁਸੀਂ ਆਪਦੇ ਫੇਸ ਤੇ ਥੋੜ੍ਹੀ ਜਿਹੀ ਲਗਾਉਣੀ ਆ, ਕਿਉਂਕਿ ਮੈਂ ਸਪੂਨ ਕੱਢਣਾ ਹੀ ਸੀ, ਇਸ ਕਰਕੇ ਆਪਾਂ ਸਪੂਨ ਵਾਲੀ ਯੂਜ਼ ਕਰ ਲੈਂਦੇ ਆ, ਕਿਉਂਕਿ ਸਪੂਨ ਆ ਸ਼ੀਸ਼ੀ ਦੇ ਵਿੱਚ ਨਹੀਂ ਟਿਕੂਗਾ। ਤੇ ਲਓ ਜੀ, ਐਵੇਂ ਕਰਕੇ ਇੰਨੀ ਕੁ ਤੁਸੀਂ ਆਪਦੇ ਫੇਸ ਤੇ ਜਿਹੜੀ ਕਿ ਐਵੇਂ ਰਾਤ ਨੂੰ, ਜਦੋਂ ਤੁਸੀਂ ਰਾਤ ਨੂੰ ਸੌਣਾ, ਲਗਾਉਣੀ ਆ ਤੇ ਮਸਾਜ ਕਰਨੀ ਆ 1-2 ਮਿੰਟ, ਠੀਕ ਆ।
ਓਕੇ ਗਾਇਸ, ਬੜੀ ਮੁਸ਼ਕਿਲ
ਤੁਹਾਡੀ ਇਹਦੇ ਨਾਲ ਸਕਿਨ ਵੀ ਟਾਈਟ ਹੋਊਗੀ, ਤੇ ਜੇ ਸਕਿਨ ਪਤਲੀ ਹੋ ਗਈ ਆ ਉਹ ਵੀ ਠੀਕ ਹੋ ਜੂਗੀ।
ਕਿ ਮੈਂ ਆਪਣੀ
ਤੇ ਉਸ ਤੋਂ ਬਾਅਦ ਜੇ ਤੁਹਾਡੇ ਮਤਲਬ ਕਿਸੇ ਵੀ ਤਰ੍ਹਾਂ ਦੇ ਦਾਗ ਆ, ਧੱਬੇ ਆ, ਜਾਂ ਇੱਥੇ ਲਾਈਨਸ ਬਣੀਆਂ ਹੋਈਆਂ ਜਾਂ ਇੱਥੇ, ਤਾਂ ਉਹ ਵੀ ਜਿਹੜੀਆਂ ਕਿ ਠੀਕ ਹੋ ਜਾਣਗੀਆਂ। ਇਹਦੇ ਨਾਲ ਤੁਸੀਂ 1 ਤੋਂ 2 ਮਿੰਟ ਮਸਾਜ ਕਰਨੀ ਹੈ ਐਵੇਂ, ਠੀਕ ਆ। ਤੇ ਫਿਰ ਤੁਸੀਂ ਉਵੇਂ ਹੀ ਸੌਂ ਜਾਣਾ ਬਸ। ਸੁਬਾਹ ਉੱਠ ਕੇ ਜਦੋਂ ਤੁਸੀਂ ਆਪਦਾ ਫੇਸ ਧੋਵੋਗੇ ਨਾ, ਤੁਹਾਨੂੰ ਇੰਨਾ ਸੌਫਟ ਲੱਗੂਗਾ, ਇੰਨਾ ਸੌਫਟ ਹੋਇਆ ਪਿਆ ਹੋਊਗਾ ਫੇਸ, ਪਹਿਲੀ ਵਾਰ ਦੇ ਯੂਜ਼ ਤੋਂ ਹੀ ਤੁਹਾਨੂੰ ਪਤਾ ਲੱਗ ਜੂਗਾ। ਤੇ ਡੇਲੀ ਤੁਸੀਂ ਰੂਟੀਨ 'ਚ ਇਹਨੂੰ ਕਰਨਾ ਲਗਾਤਾਰ।
ਪਾਸ ਹੋ ਗਈ ਹਾਂ। ਹੁਣ ਨਹੀਂ ਸ਼ਾਪਣਾ ਸ਼ੁਰੂ ਹੋ ਗਿਆ ਹੈ।
ਲਓ ਜੀ, ਹੁਣ ਦੇਖੋ ਤੁਸੀਂ, ਮਤਲਬ ਤੁਸੀਂ ਦਿਨ ਨੂੰ ਵੀ ਕਰ ਸਕਦੇ ਆ, ਪਰ ਜੇ ਰਾਤ ਨੂੰ ਕਰੋਗੇ ਇਹਦਾ ਰਿਜ਼ਲਟ ਬਹੁਤ ਜ਼ਿਆਦਾ, ਕਿਉਂਕਿ ਦਿਨੇ ਆਪਾਂ ਜਦੋਂ ਲਗਾਉਣੀ ਉਸ ਤੋਂ ਬਾਅਦ ਆਪਾਂ ਕੰਮ ਵਗੈਰਾ ਕਰਨ ਲੱਗ ਜਾਂਦੇ ਆ ਕੁਛ ਵੀ, ਤਾਂ ਉਹ ਪਸੀਨੇ ਨਾਲ ਜਿਹੜਾ ਕਿ ਮਤਲਬ ਨਿਕਲ ਜਾਂਦਾ ਕੁਛ ਵੀ ਆਪਣਾ ਲਾਇਆ ਹੋਇਆ। ਜੇ ਆਪਾਂ ਇਹ ਰਾਤ ਨੂੰ ਲਾਵਾਂਗੇ ਤੇ ਆਪਣੀ ਜਿਹੜਾ ਓਵਰਨਾਈਟ ਲਈ ਜਿਹੜਾ ਫੇਸ ਤੇ ਇਹਦਾ ਰਿਜ਼ਲਟ ਆ ਫਿਰ ਉਹ ਇੰਨਾ ਕੁ ਵਧੀਆ ਆਊਗਾ। ਓਵਰਨਾਈਟ ਲਈ ਇਹਦੀਆਂ ਜਿਹੜੀਆਂ ਪ੍ਰੋਪਰਟੀਜ਼ ਆਪਣੇ ਫੇਸ ਨੂੰ ਜਿਹੜੀਆਂ ਕਵਰ ਕਰਨਗੀਆਂ, ਠੀਕ ਆ। ਤੇ ਤੁਹਾਨੂੰ ਪਤਾ ਹੀ ਆ ਵੀ ਇਹ ਸਾਰੀਆਂ ਚੀਜ਼ਾਂ ਹੀ ਆਪਣੇ ਖਾਣ ਵਾਲੀਆਂ ਵੀ ਆ ਤੇ ਲਗਾਉਣ ਵਾਲੀਆਂ ਵੀ ਆ। ਇਸ ਕਰਕੇ ਜਿਹੜੀਆਂ ਚੀਜ਼ਾਂ ਆਪਾਂ ਖਾ ਵੀ ਸਕਦੇ ਆ ਤੇ ਲਗਾ ਵੀ ਸਕਦੇ, ਉਹ ਸਕਿਨ ਤੇ ਇੰਨਾ ਵਧੀਆ ਰਿਜ਼ਲਟ ਹੁੰਦੇ ਉਹਨਾਂ ਦੇ, ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਤੇ ਆ ਦੇਖੋ ਤੁਸੀਂ, ਇਹ ਨਾ ਇੱਕ ਮੋਇਸਚਰਾਈਜ਼ਰ ਵਾਂਗੂ ਬਣ ਜਾਂਦਾ। ਦੇਖੋ,
ਦਾ ਤੇ
ਹੱਥਾਂ ਦੀ ਮੈਂ ਵੀ ਯੂਜ਼ ਕਰ ਲਿਆ ਕਿਉਂਕਿ ਮੇਰੇ ਜ਼ਿਆਦਾ ਸੀ ਚਮਚ ਤੇ, ਤਾਂ ਬਸ 2-3 ਬੂੰਦਾਂ ਹੀ ਲੱਗਣਗੀਆਂ।
ਕਾ
ਐਵੇਂ ਲਾ ਕੇ ਨਾ ਤੁਸੀਂ ਤੇ ਇਹਦੀ ਮਸਾਜ ਕਰ ਲਿਓ ਬਸ। ਤੇ ਇਹ ਇੰਨਾ ਸਾਰਾ ਤਾਂ ਮੇਰਾ ਤਾਂ ਥੋੜਾ ਜਿਹਾ ਹਫ਼ਤੇ ਤੋਂ ਵੀ ਜ਼ਿਆਦਾ ਲੰਘ ਜੂਗਾ। ਤੁਸੀਂ ਇੱਕ ਚਮਚ ਭਰ ਕੇ ਨਾਰੀਅਲ ਦਾ ਤੇਲ ਪਾ ਲਓ, ਜਿਹੜਾ ਆਪਣੇ ਮਤਲਬ ਕਿਚਨ 'ਚ ਚਮਚ ਯੂਜ਼ ਹੁੰਦਾ ਉਹ ਵਾਲਾ ਚਮਚ, ਠੀਕ ਆ।
ਕਾਪੀਆਂ
ਹੁਣ ਮੇਰੇ ਕੋਲ ਉਹ ਚਮਚ ਹੈ ਨਹੀਂ ਸੀਗਾ, ਇਸ ਕਰਕੇ ਮੈਂ ਵੈਸੇ ਹੀ ਲੱਦ ਲਿਆ ਪਲਟਾ ਲੱਦ ਕੇ ਤੇ, ਠੀਕ ਆ।
ਖਰੀਦਣੀਆਂ ਹੁਣ।
ਤੇ ਇਸ ਕਰਕੇ ਕੋਈ ਨਹੀਂ, ਜੇ ਵੱਧ ਘੱਟ ਬਣ ਗਿਆ ਹੋਊਗਾ ਤੇ ਇਹਦੀ ਦਿੱਕਤ ਨਹੀਂ। ਫਰਿੱਜ 'ਚ ਪਿਆ ਰਹੂ, ਕੰਚ ਦੀ ਸ਼ੀਸ਼ੀ 'ਚ ਤਾਂ ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ 15 ਤੋਂ 20 ਦਿਨਾਂ ਲਈ, ਪਰ ਆਪਾਂ ਬਣਾਵਾਂਗੇ ਹਫ਼ਤੇ ਦਾ ਹੀ, ਠੀਕ ਆ। ਬਣਾਉਣਾ ਆਪਾਂ ਹਫ਼ਤੇ ਦਾ ਹੀ ਆ। ਤੇ ਉਮੀਦ ਕਰਦੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਠੀਕ ਆ। ਤੇ ਫੀਡਬੈਕ ਜ਼ਰੂਰ ਦੱਸਿਆ ਕਰੋ ਟਰਾਈ ਕਰਕੇ। ਤੇ ਚਲੋ ਜੀ, ਠੀਕ ਆ, ਮਿਲਦੇ ਆ ਫਿਰ ਕੱਲ ਨੂੰ ਕੁਝ ਨਵਾਂ ਲੈ ਕੇ। ਤੇ ਸਾਰੇ ਜਾਣੇ ਜਿਹੜੀਆਂ ਹੋਮ ਰੈਮਡੀ ਵਾ, ਕੋਈ ਵੀ ਜਿਹੜੇ ਆਪਾਂ ਤੁਹਾਨੂੰ ਨੁਕਤੇ ਦੱਸਦੇ ਆ, ਕਿਉਂਕਿ ਉਹ ਆਪਾਂ ਉਹੀ ਚੀਜ਼ਾਂ ਤੁਹਾਨੂੰ ਦੱਸਦੇ ਆ ਜਿਹੜੇ ਆਪਾਂ ਅਜਮਾਏ ਹੋਏ ਹੁੰਦੇ ਆ, ਤੇ ਇਸ ਕਰਕੇ ਉਹਨਾਂ ਚੀਜ਼ਾਂ ਨੂੰ ਜ਼ਰੂਰ ਟਰਾਈ ਕਰਿਆ ਕਰੋ, ਠੀਕ ਆ। ਤੇ ਚਲੋ ਜੀ, ਠੀਕ ਆ, ਫਿਰ ਮਿਲਦੇ ਆ ਕੱਲ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਵਾਸਤੇ। ਅੱਜ ਲਈ ਇੰਨਾ ਹੀ ਕਾਫੀ ਆ। ਤੇ ਬਣਾ ਲਿਓ ਅੱਜ night cream ਤੇ ਰਾਤ ਨੂੰ ਫਿਰ ਲਾ ਕੇ ਜਾਇਓ ਸੌਂ। ਓਕੇ ਬਾਏ, ਠੀਕ ਆ।